ਲੋਰੀਆ ਤੁਸੀਂ ਦੇਖੋ ਜਵਾਬੇ ਦੀ ਆਵਾਜ਼ ਅੱਜ ਅਸੀਂ ਪਹੁੰਚੇ ਹਾਂ ਸੋਪਰ ਸਮਾਰਟ ਸਕੂਲ ਲੜਕੇ ਵਿਖੇ ਜਿੱਥੇ 8ਵੀਂ ਕਲਾਸ ਦੇ ਬੱਚੇ ਜਿਹੜੇ ਨੇ ਮੈਰਿਟ ਲਿਸਟ ਵਿੱਚ ਆਏ ਨੇ ਉਹ ਸੰਬੰਧ ਵਿੱਚ ਆਪਾਂ ਗੱਲਬਾਤ ਕਰਾਂਗੇ ਸਕੂਲ ਦੇ ਪ੍ਰਿੰਸੀਪਲ ਸਮੀਤਾ ਦੇਵੀ ਦੇ ਨਾਲ ਹਾਂਜੀ ਮੈਡਮ ਜਿਹੜਾ ਨਤੀਜਾ ਆਇਆ 8ਵੀਂ ਕਲਾਸ ਦਾ ਉਸ ਵਿੱਚ ਕਿੰਨੇ ਬੱਚੇ ਜਿਹੜੇ ਮੈਰਿਟ ਲਿਸਟ ਵਿੱਚ ਆਏ? ਸਰ ਆਪਣਾ ਇਥੇ ਇੱਕ ਬੱਚਾ ਮੈਰਿਟ ਵਿੱਚ ਆਇਆ ਆ ਤੇ ਇਹ ਬੱਚਾ ਜਿਹੜਾ ਹੈਗਾ ਰਮਨਪ੍ਰੀਤ ਸਿੰਘ ਇਹਦੇ 99% ਮਾਰਕਸ ਹੈਗੇ ਆ। ਇਹ ਬੱਚਾ ਜਿਹੜਾ ਡਿਸਟ੍ਰਿਕਟ ਵਿੱਚ ਇਹਦੀ 3rd ਪੁਜੀਸ਼ਨ ਹੈਗੀ ਆ ਤੇ ਮੈਰਿਟ ਵਿੱਚ ਇਹਦਾ ਛੇਵਾਂ ਰੈਂਕ ਹੈਗਾ। ਹਾਂਜੀ ਤੇ ਇਸੇ ਤਰ੍ਹਾਂ ਸਾਡਾ ਜਿਹੜਾ ਬੱਚਾ ਇੱਕ ਹੈਗਾ 8th ਕਲਾਸ ਦੇ ਵਿੱਚ ਪ੍ਰਵੇਸ਼ ਬੰਗੜ ਹੈਗਾ। ਉਹਦੇ ਜਿਹੜੇ ਆ 88% ਮਾਰਕਸ ਹੈਗੇ ਆ ਉਹਦੀ ਸੈਕੰਡ ਪੋਜੀਸ਼ਨ ਹੈਗੀ ਆ ਤੇ ਇਸੇ ਤਰ੍ਹਾਂ ਬੱਚਾ ਨੀਰੂ ਜਿਹੜਾ ਆ ਉਹਦੇ ਬੱਚੇ ਦੇ 84.3% ਮਾਰਕਸ ਆ ਸਰ ਇਸੇ ਸਕੂਲ ਦੇ ਵਿੱਚ ਪਹਿਲੀ ਵਾਰ ਸਾਡੇ ਇਸ ਬੱਚੇ ਨੇ ਜਿਹੜੀ ਆ ਇਹ ਮਾਰਕਾ ਮਾਰਿਆ ਮੈਰਿਟ ਦਾ ਤੇ ਇਹਦੇ ਨਾਲ ਸਾਨੂੰ ਸਾਰੇ ਸਟਾਫ ਨੂੰ ਤੇ ਸਾਨੂੰ ਖੁਦ ਬਹੁਤ ਖੁਸ਼ੀ ਹੋ ਰਹੀ ਆ ਇਸੇ ਤਰ੍ਹਾਂ ਸਾਡਾ ਜਿਹੜਾ 12th ਦਾ ਰਿਜ਼ਲਟ ਹੈਗਾ 12th ਦੇ ਵਿੱਚ ਵੀ ਸਾਡੇ ਕਾਫੀ ਵਧੀਆ ਰਿਜ਼ਲਟ ਆਇਆ ਆ ਜਿਹਦੇ ਵਿੱਚ ਸਾਇੰਸ ਟੀਮ ਦੇ ਵਿੱਚ 100% ਰਿਜ਼ਲਟ ਹੈਗਾ ਤੇ ਉਹਦੇ ਵਿੱਚ ਅਰਸ਼ਦੀਪ ਕੌਰ ਕੁੜੀ ਹੈਗੀ ਆ ਲੜਕੀ ਜਿਹਦੇ ਕੀ 94.8% ਮਾਰਕਸ ਹੈਗੇ ਆ ਤਾਂ ਸੈਕੰਡ ਪੋਜੀਸ਼ਨ ਜਿਹੜੀ ਆ ਖੁਸ਼ੀ ਕੁਮਾਰੀ ਆ ਉਹਦੇ 92.4% ਮਾਰਕਸ ਹੈਗੇ ਆ ਥਰਡ ਪੋਜੀਸ਼ਨ ਜਿਹੜੀ ਆ ਪ੍ਰਿੰਸਾ ਲੜਕਾ ਉਹਦੇ 90.2% ਮਾਰਕਸ ਆ ਇਹ ਸਾਡੇ ਸਾਇੰਸ ਟੀਮ ਦਾ ਰਿਜ਼ਲਟ ਸੀਗਾ ਤਾਂ ਇਸੇ ਤਰ੍ਹਾਂ ਸਾਡਾ ਜਿਹੜਾ ਆਰਟਸ ਦਾ ਰਿਜ਼ਲਟ ਆ ਆਰਟਸ ਦੇ ਵਿੱਚ ਵੀ ਵਧੀਆ ਰਿਜ਼ਲਟ ਹੈਗਾ ਤੇ ਜਿਹੜਾ ਬੱਚਾ ਫਰਸਟ ਹੈਗਾ ਮਨਰਾਜ ਸਿੰਘ ਉਸ ਬੱਚੇ ਦੇ 83.2% ਮਾਰਕਸ ਹੈਗੇ ਆ ਤਾਂ ਸੈਕੰਡ ਜਿਹੜਾ ਬੱਚਾ ਹੈ ਨਵਦੀਪ ਸਿੰਘ ਉਹਦੇ 80.8% ਮਾਰਕਸ ਤੇ 3rd ਪੋਜੀਸ਼ਨ ਜਿਹੜੀ ਆ 78.2% ਮਾਰਕਸ ਆ ਤੇ ਸਾਡਾ ਜਿਹੜਾ ਵੋਕੇਸ਼ਨ ਵਿੰਗ ਹੈਗਾ ਉਹਦੇ ਚ ਵੀ ਮੈਨੂੰ ਇਹ ਤੁਹਾਨੂੰ ਦੱਸਣ ਚ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਵੋਕੇਸ਼ਨ ਵਿੰਗ ਵੀ ਸਾਡਾ 100% ਮਾਰਕਸ ਹੈਗਾ ਰਿਜ਼ਲਟ ਹੈਗਾ ਉਹਦੇ ਵਿੱਚ ਉਹਦੇ ਵਿੱਚ ਜਿਹੜਾ ਫਸਟ ਪੋਜੀਸ਼ਨ ਬੱਚਾ ਹੈਗਾ ਰਿਕੇਸ਼ ਸਿੰਘ ਉਹਦੇ 81.6% ਮਾਰਕਸ ਹੈਗੇ ਆ ਤੇ ਅਸ਼ਵਨੀ ਕੁਮਾਰ ਜਿਹੜਾ ਆ ਉਹਦੇ 79% ਮਾਰਕਸ ਆ ਤਾਂ ਇਸੇ ਤਰ੍ਹਾਂ 3rd ਪੋਜੀਸ਼ਨ ਜਿਹੜਾ ਆ 70.8% ਮਾਰਕਸ ਆ ਤੇ ਇਹਦੇ ਵਿੱਚ ਮੈਨੂੰ ਇਹ ਦੱਸਣ ਵਿੱਚ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਸਾਡੇ ਇਸ ਬੱਚੇ ਰਮਨਪ੍ਰੀਤ ਸਿੰਘ ਨੇ ਸਾਰੇ ਸਾਰੇ ਇਲਾਕੇ ਦਾ ਡਿਸਟ੍ਰਿਕਟ ਦਾ ਤੇ ਸਾਡੇ ਜਿਹੜਾ ਪੰਜਾਬ ਦਾ ਨਾ ਨਾਮ ਮਾਣਕ ਮਹਿਸੂਸ ਕਰਾਇਆ ਸਾਨੂੰ ਆਪਣੇ ਆਪ 'ਚ ਸਾਡੇ ਸਕੂਲ ਨੂੰ ਤੇ ਮੈਂ ਬਹੁਤ ਸਾਰੀ ਵਧਾਈ ਦਿੰਨੀ ਆ ਉਹਦੇ ਪੇਰੈਂਟਸ ਨੂੰ ਸਾਰੇ ਸਟਾਫ ਨੂੰ ਸਾਰੇ ਬੱਚਿਆਂ ਨੂੰ ਤੇ ਕਾਮਨਾ ਕਰਦੀ ਆ ਕਿ ਇਸੇ ਤਰ੍ਹਾਂ ਜਿਹੜੇ ਆਉਣ ਵਾਲੇ ਰਿਜ਼ਲਟ ਸਾਡੇ ਹੈਗੇ ਆ ਉਹ ਇਸੇ ਤਰ੍ਹਾਂ 100% ਆਉਣਗੇ ਤੇ ਬਹੁਤ ਸਾਰੇ ਸਾਡੇ ਬੱਚੇ ਜਿਹੜੇ ਮੈਰਿਟ ਵਿੱਚ ਆਉਣਗੇ ਥੈਂਕ ਯੂ ਤੇ ਮੈਡਮ ਜਿਹੜੇ ਹੋਰ ਬੱਚੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਹੋਰ ਬੱਚਿਆਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦੀ ਆ ਕਿ ਬੇਟਾ ਜਿਹੜਾ ਤੁਸੀਂ ਇਸ ਬੱਚੇ ਦੀ ਮਿਹਨਤ ਨੂੰ ਦੇਖੋ ਇਹਦੇ ਜੱਜਮੇ ਨੂੰ ਦੇਖ ਕੇ ਤੁਸੀਂ ਖੁਦ ਵੀ ਇਹ ਕੋਸ਼ਿਸ਼ ਕਰੋ ਵੀ ਮੈਂ ਕੀ ਕਰ ਸਕਦਾ ਆ ਜਾਂ ਮੈਂ ਇਹ ਕਰ ਸਕਦੀ ਆ ਕਮ ਸੇ ਕਮ 100% ਨਹੀਂ ਤਾਂ ਮੈਂ 80% ਤੱਕ ਮੈਂ ਇਹ ਅਚੀਵ ਕਰ ਸਕਦਾ ਆ ਸੋ ਮੈਂ ਸਾਰੇ ਬੱਚਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਆ ਕਿ ਤੁਸੀਂ ਜਿਹੜੇ ਸਾਰੇ ਬੱਚੇ ਆ ਮਾਰਟ ਵਿੱਚ ਨਹੀਂ ਤੇ ਕਮ ਸਿਕਮ ਅਸੀਂ ਉਪਰੀ ਅਪ੍ਰਿਸ਼ਨ ਚ ਆਉਣਾ ਜ਼ਰੂਰ ਸਾਨੂੰ ਚਾਹੀਦਾ ਹੈਗਾ ਜਿਹਦੇ ਨਾਲ ਦੇਖੋ ਇਹ ਸਾਡੇ ਬੱਚੇ ਜਿਹੜੇ ਆ ਇਹ ਨਿਰਮਾਤਾ ਨਹੀਂ ਸਾਡੇ ਰਾਸ਼ਟਰ ਦੇ ਜੇ ਇਹ ਬੱਚੇ ਚੰਗੇ ਪੜ੍ਹ ਲਿਖ ਜਾਣਗੇ ਚੰਗੀ ਨੌਲੇਜ ਹੋਏਗੀ ਇਹਦੇ ਨਾਲ ਸਾਡੇ ਦੇਸ਼ ਵਿੱਚੋਂ ਸਾਡੇ ਪੰਜਾਬ ਚੋਂ ਨਸ਼ਾ ਮੁਕਤ ਹੋਏਗਾ ਕਿਉਂਕਿ ਮੈਕਸਿਮਮ ਬੱਚਾ ਜਿਹੜਾ ਹੈਗਾ ਉਹ ਪੜ੍ਹਾਈ ਵਿੱਚ ਲਗਨ ਚ ਲੱਗਾ ਹੋਏਗਾ ਤੇ ਅੱਛੀ ਪੋਜੀਸ਼ਨ ਲੈਣਗੇ ਇਹਨਾਂ ਨੂੰ ਰੋਜ਼ਗਾਰ ਮਿਲੇਗਾ ਜਦੋਂ ਰੋਜ਼ਗਾਰ ਮਿਲੇਗਾ ਤੇ ਇਹਦੇ ਵਿੱਚ ਕੋਈ ਉਹ ਨਹੀਂ ਹੈਗਾ ਕਿ ਬੱਚਾ ਜਿਹੜਾ ਹੋਰ ਪਾਸੇ ਜਾਵੇ ਸੋ ਮੈਨੂੰ ਉਮੀਦ ਆ ਕਿ ਮੇਰੇ ਜਿਹੜੇ ਸਕੂਲ ਦੇ ਬੱਚੇ ਆ ਤੇ ਮੇਰਾ ਜਿਹੜਾ ਸਟਾਫ ਹੈਗਾ ਉਹ ਵੈਸੇ ਮਿਹਨਤ ਬਹੁਤ ਕਰਾਰਿਆ ਆ ਤੇ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਇਸੇ ਤਰ੍ਹਾਂ ਸਾਰੇ ਜਾਨੇ ਹਮਲਾ ਮਾਰਾਂਗੇ ਤੇ ਆਪਣੇ ਬੱਚਿਆਂ ਨੂੰ ਕੁਚਲੀ ਪਿਛਤ ਤੋਂ ਲੈ ਕੇ ਜਾਵਾਂਗੇ